ਮਾੜੇ ਬੰਦੇ ਤੇ 751 ਵੀ ਪੈ ਜਾਵੇ ਤਾਂ ਪੁਲਿਸ ਘਰ ਦੇ ਤੱਕ ਚੱਕ ਲਿਆਂਦੀ ਆ, ਪਰ 376 ਜਿਹੜੀ ਨਵੀਂ ਧਾਰਾ ਯਾਦ ਨਹੀਂ, ਪਰ 376 ਕਿਸੇ ਜਬਰ ਜਨਾਹ ਦੀ ਧਾਰਾ ਦੇ ਹੇਠ ਪਰਚਾ ਪਿਆ ਹੋਵੇ ਤੇ ਉਹ ਦੋਸ਼ੀ ਜਿਹੜਾ ਸ਼ਰੇਆਮ ਘੁੰਮਦਾ ਹੋਵੇ।
ਉਹ ਬੰਦਾ ਆਪਣੇ ਘਰ ਹੀ ਹੈਗਾ, ਆਰਾਮ ਨਾਲ ਸੁੱਤਾ ਹੈ, ਆਰਾਮ ਨਾਲ ਇੰਜੋਏ ਕਰ ਰਿਹਾ, ਲੇਕਿਨ ਪੁਲਿਸ ਕੁਝ ਨਹੀਂ ਕਰ ਰਹੀ ਹੈ।
ਇੰਨੀ ਲੇਟ ਕਿਉਂ ਆਏ? ਪਹਿਲਾਂ ਕਿਉਂ ਨਹੀਂ ਆਏ?
ਇੰਨੀ ਲੇਟ ਮੈਂ ਤਾਂ ਆਈ ਹਾਂ। ਦੇਖੋ ਜੀ, ਉਹ ਤਾਂ ਸਿੱਧਾ ਮੇਰੇ ਦਿਮਾਗ ਤੇ ਗੰਨ ਰੱਖਦਾ ਸੀ। ਹੁਣ ਜੇ ਮੈਂ ਤੁਹਾਡੇ ਦਿਮਾਗ ਤੇ ਕੋਈ ਆ ਕੇ ਪਿਸਤੌਲ ਰੱਖੇ, ਤੁਸੀਂ ਕੀ ਕਰੋਗੇ?
ਕਿਸੇ ਨੇ ਫੋਟੋ ਬਣਾਈ ਸੀ, ਕਲਮ ਦੇ ਵਿੱਚ ਸਿੱਕਾ ਪੈ ਰਿਹਾ, ਉਹਦਾ ਮਤਲਬ ਸੀ ਅੱਜ ਕਲਮ ਪੈਸੇ ਨਾਲ ਚੱਲਦੀ ਹੈ। ਇਹ ਉਹ ਅਖਬਾਰਾਂ ਨੇ ਨਾਮੀ ਜਿਹਦੇ ਵਿੱਚ ਕੁੜੀ ਦੇ ਜਬਰ ਜਨਾਹ ਦੀਆਂ ਖਬਰਾਂ ਤਾਂ ਨਹੀਂ ਲੱਗੀਆਂ, ਪਰ ਇਹਦੇ ਖਿਲਾਫ ਖਬਰਾਂ ਜ਼ਰੂਰ ਲੱਗਦੀਆਂ, ਉਹ ਵੀ ਅੱਧੇ ਅੱਧੇ ਪੌਣੇ ਪੌਣੇ ਪੇਜ ਦੀਆਂ। ਖਾਲਸਿਆਂ ਨੇ ਧੀਆਂ ਭੈਣਾਂ ਦੀ ਇੱਜ਼ਤ ਵਧਾਈਆਂ, ਅੱਜ ਤਾਂ ਇੱਜ਼ਤ ਨੂੰ ਇੱਕ ਜਿਹੜੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਲਈ ਖਾਲਸਿਆਂ ਨੂੰ ਵੀ ਖੜਨਾ ਪਏਗਾ।
ਖੜਾਂਗੇ ਜੀ।
ਤੇ ਪੁਲਿਸ ਦੀ ਕੀ ਮਜਬੂਰੀ ਆ, ਉਹ ਹੁਣ ਪੋਲੀਟੀਕਲ ਪ੍ਰੈਸ਼ਰ ਤੁਹਾਨੂੰ ਦਿਖਦੇ ਪਿਆ ਜੀ। ਪੋਲੀਟੀਕਲ ਪ੍ਰੈਸ਼ਰ ਹੀ ਪਾਊਗਾ, ਪੈਸੇ ਦੀ ਵਰਤੋਂ ਵੀ ਕਰੂਗਾ, ਹਰ ਹੱਥਕੰਡਾ ਬਣਾਊਗਾ, ਲੇਕਿਨ ਜਦ ਤੱਕ ਉਹਦੀ ਗ੍ਰਿਫਤਾਰੀ ਨਹੀਂ ਹੁੰਦੀ, ਅਸੀਂ ਅੱਜ ਵੀ ਇੱਥੇ ਬਹਿ ਕੇ ਤੁਹਾਨੂੰ ਅਸੀਂ ਵਚਨ ਦਿੰਦੇ ਹਾਂ ਵੀ ਤਦ ਤੱਕ ਤੁਹਾਡਾ ਧਰਨਾ ਰੈਗੂਲਰ ਚੱਲਦਾ ਹੀ ਰਹੇਗਾ।
ਯੂਨਾਈਟਿਡ ਪੋਸਟ ਅਤੇ prime uday ਦੀ ਸਾਂਝੀ ਖਬਰ ਤੁਸੀਂ ਦੇਖ ਰਹੇ ਹੋ। ਮਾਨਯੋਗ ਕਮਿਸ਼ਨਰ ਦਫ਼ਤਰ ਦੇ ਬਾਹਰ ਖੜੇ ਆ। ਪਹਿਲਾਂ ਤੁਹਾਨੂੰ ਦਿਖਾ ਦਈਏ ਕਿ ਇਹ ਜਿਹੜਾ ਰਾਹ ਮਾਨਯੋਗ ਕਮਿਸ਼ਨਰ ਦਫ਼ਤਰ ਜਾ ਰਿਹਾ, ਸੀਪੀ ਸਾਹਿਬ ਦਫ਼ਤਰ ਜਾ ਰਿਹਾ, ਤੇ ਇਹ ਜਗ੍ਹਾ ਤੁਹਾਨੂੰ ਯਾਦ ਹੀ ਹੋਣੀ ਆ। ਇਹ ਉਹ ਜਗ੍ਹਾ ਜਿੱਥੇ ਪੱਤ ਰੁਲੀਆਂ ਭੈਣਾਂ ਨੂੰ ਧਰਨੇ ਲਾ ਕੇ ਬਹਿਣਾ ਪੈਂਦਾ। ਬੈਂਸ ਬ੍ਰਦਰ ਦੇ ਕੇਸ ਵਿੱਚ ਇੱਕ ਮਹਿਲਾ ਨੂੰ ਇੱਥੇ 1.5-2 ਸਾਲ ਧਰਨੇ ਲਾ ਕੇ ਬਹਿਣਾ ਪਿਆ ਤੇ ਉਹਨੂੰ ਫਿਰ ਇਨਸਾਫ ਮਿਲਿਆ। ਅੱਜ ਇੱਕ ਹੋਰ ਮਹਿਲਾ ਇੱਥੇ ਸ਼ਹਿਰ ਦੇ ਨਾਮੀ ਜਿਹੜਾ ਕੀ ਆ ਬਲੈਕਮੇਲਰ ਵੀ ਕਿਹਾ ਜਾਂਦਾ, smajsewi chetan baweja, ਜਿਹਦੇ ਖਿਲਾਫ ਇੱਥੇ ਧਰਨੇ ਤੇ ਬੈਠੀ ਆ, ਕਿਉਂਕਿ ਬੀਤੇ ਦਿਨ ਦੱਸਦੀ ਹੈ ਕਿ 12 ਤਰੀਕ ਨੂੰ ਇੱਕ FIR ਹੁੰਦੀ ਹੈ। FIR ਦੇ ਵਿੱਚ 4 ਬੰਦਿਆਂ ਦਾ ਨਾਮ ਪਾਇਆ ਜਾਂਦਾ, ਪਰ ਇੱਕ ਬੰਦੇ ਦੇ ਉੱਤੇ FIR ਕਰਕੇ ਖਾਨਾ ਪੂਰਤੀ ਕੀਤੀ ਜਾਂਦੀ ਹੈ ਤੇ ਉਹ ਵੀ ਹਜੇ ਤੱਕ ਉਹਦੀ ਅਰੈਸਟ ਨਹੀਂ ਪਾਈ ਜਾ ਰਹੀ। ਤੇ ਉਹ ਅਰੈਸਟ ਜਿਹੜਾ ਭੇੜੀਆ ਆ smajsewi, ਉਹ ਸ਼ਰੇਆਮ ਘੁੰਮ ਰਿਹਾ ਆ ਤੇ ਤਰ੍ਹਾਂ ਤਰ੍ਹਾਂ ਦੇ ਧਮਕੀਆਂ ਦੇ ਰਿਹਾ ਆ, ਤੇ ਸਾਨੂੰ ਵੀ ਆ ਰਹੀਆਂ ਨੇ, ਕਿਉਂਕਿ ਅਸੀਂ ਹਮੇਸ਼ਾ ਸਮਾਜ ਦੇ ਵਿੱਚ ਪਹਿਲ ਕਰਦੇ ਆ ਹੱਕ ਦਿਵਾਉਣ ਲਈ, ਤੇ ਸਾਨੂੰ ਵੀ ਧਮਕੀਆਂ ਆ ਰਹੀਆਂ। ਤੇ ਆ ਭੈਣ ਉਹ ਬੈਠੀ ਆ ਤੇ ਆ smajsewi ਵੀ ਨਾਲ ਬੈਠੇ ਨੇ ਜਿਹੜਾ ਅੱਜ ਸਾਥ ਤੇ ਆਏ ਨੇ। ਪਰ ਵੱਡੇ ਸਵਾਲ ਆ, ਮਾੜੇ ਬੰਦੇ ਤੇ 751 ਵੀ ਪੈ ਜਾਵੇ ਤਾਂ ਪੁਲਿਸ ਘਰ ਦੇ ਤੱਕ ਚੱਕ ਲਿਆਂਦੀ ਆ, ਪਰ 376 ਜਿਹੜੀ ਨਵੀਂ ਧਾਰਾ ਯਾਦ ਨਹੀਂ, ਪਰ 376 ਕਿਤੇ ਜਬਰ ਜਨਾਹ ਦੀ ਧਾਰਾ ਦੇ ਹੇਠ ਪਰਚਾ ਪਿਆ ਹੋਵੇ ਤੇ ਉਹ ਦੋਸ਼ੀ ਜਿਹੜਾ ਸ਼ਰੇਆਮ ਘੁੰਮਦਾ ਹੋਵੇ। ਵੱਡੇ ਜਿਹੜੇ ਸਵਾਲ ਆ, ਭੈਣ ਦੇ ਮੂਹਰੇ ਉਹ ਫੋਟੋਆਂ ਪਈਆਂ ਨੇ ਜਿਹਦੇ ਉੱਤੇ ਉਹ ਉਹਦੇ ਨਾਲ ਉਹਦੇ ਗੁਰਗੇ smajsewi ਦੇ ਨਜ਼ਰ ਆ ਰਹੇ ਨੇ ਤੇ ਨਾਲ ਅਖਬਾਰਾਂ ਵੀ ਪਈਆਂ ਨੇ। ਉਹਦਾ ਵੀ ਕਾਰਨ ਪੁੱਛਦੇ ਆ, ਕੀ ਕਾਰਨ ਹੈ ਅਖਬਾਰਾਂ ਦਾ? ਗੁੜੀਆ, ਅਖਬਾਰਾਂ ਵੀ ਪਈਆਂ ਨੇ, ਉਹ ਦੋਸ਼ੀ ਦਾ ਫੋਟੋਆਂ ਵੀ ਪਈਆਂ, ਕਿਉਂ ਇੱਥੇ ਬਹਿਣਾ ਪਿਆ ਆ?
ਦੇਖੋ, chetan Baweja ਤੇ ਕੇਸ ਲਗਾਇਆ ਸੀ, FIR ਹੋਈ ਹੈ 15, ਅੱਜ 16ਵਾਂ ਦਿਨ ਹੈ, ਲੇਕਿਨ ਉਹ ਬੰਦੇ ਨੂੰ ਅਰੈਸਟ ਨਹੀਂ ਕੀਤਾ ਜਾ ਰਿਹਾ। 2 ਨੰਬਰ ਥਾਣੇ 'ਚ ਵੀ ਮੈਂ ਕਿੰਨੇ ਚੱਕਰ ਲਗਾਏ, ਲੇਕਿਨ ਪੁਲਿਸ ਕੋਈ ਸੁਣਵਾਈ ਨਹੀਂ ਕਰ ਰਹੀ ਹੈ। ਉਹ ਬੰਦਾ ਆਪਣੇ ਘਰ ਹੀ ਹੈਗਾ, ਆਰਾਮ ਨਾਲ ਸੁੱਤਾ ਹੈ, ਆਰਾਮ ਨਾਲ ਇੰਜੋਏ ਕਰ ਰਿਹਾ, ਲੇਕਿਨ ਪੁਲਿਸ ਕੁਝ ਨਹੀਂ ਕਰ ਰਹੀ ਹੈ। ਉਹਨੂੰ ਨਾ ਹੀ ਕੋਈ ਡਰ ਹੈ ਕਿਸੇ ਪੁਲਿਸ ਦਾ। ਅੱਜ ਮੈਂ ਧਰਨੇ ਤੇ ਬੈਠੀ ਹਾਂ ਔਰ CP ਸਾਹਿਬ ਨੂੰ ਇਹੀ ਕਹਿਣਾ ਚਾਹੁੰਦੀ ਕਿ ਉਹ ਬੰਦੇ ਨੂੰ ਜਲਦੀ ਤੋਂ ਜਲਦੀ ਅਰੈਸਟ ਕਰੋ। ਇੱਕ ਤਾਂ ਉਹਨੇ ਇੰਨਾ ਗਲਤ ਕੰਮ ਕੀਤਾ, ਲੇਕਿਨ ਉਹਦੇ ਲਈ ਕਿਆ ਕੋਈ ਕਾਨੂੰਨ ਨਹੀਂ ਹੈ?
ਤੇ ਜਿਹੜੇ ਹੋਰ ਦੋਸ਼ੀ ਹੈ ਕਿ ਉਹਨਾਂ ਦਾ ਨਾਮ FIR 'ਚ ਪਿਆ ਹੈ ਕਿ ਨਹੀਂ ਪਿਆ?
ਹਾਂਜੀ, ਦੇਖੋ, ਜਿਹੜੇ ਤਿੰਨ ਦੋਸਤ ਸੀਗੇ ਉਹਦੇ, ਪੰਕਜ ਗਿਲਹੋਤਰਾ, ਜਤਿੰਦਰ ਗੋਰਾਇਆ ਔਰ ਰਿਸ਼ੀ ਬਾਂਸਲ, ਇਹਨਾਂ ਤਿੰਨਾਂ ਦਾ ਨਾਮ ਤਾਂ ਕੀ ਲੈਣਾ। ਰਿਸ਼ੀ ਬਾਂਸਲ ਇੱਕ ਕੋਈ ਪੱਤਰਕਾਰ ਹੈਗਾ ਹਿੰਦੀ ਨਿਊਜ਼ ਦਾ, ਤੇ ਉਹਦੇ ਖਿਲਾਫ ਮੈਂ ਦਰਖਾਸਤ ਦਿੱਤੀ ਸੀ, ਲੇਕਿਨ ਉੱਥੇ ਨਾ ਕੋਈ ਸੁਣਵਾਈ ਕੀਤੀ ਜਾਂਦੀ ਹੈ, ਨਾ ਹੀ ਮੈਨੂੰ ਬੁਲਾਇਆ ਜਾਂਦਾ ਤੇ ਮੈਨੂੰ ਮੈਸੇਜ ਆਉਂਦਾ ਹੈ ਕਿ ਤੁਹਾਡੀ ਜਿਹੜੀ ਕੰਪਲੇਂਟ ਕੀਤੀ ਹੈ ਉਹ ਡਿਸਮਿਸ ਕਰ ਦਿੱਤੀ, ਡਿਸਪੋਜ਼ ਕਰ ਦਿੱਤੀ ਗਈ ਹੈ। ਤੇ ਮੈਨੂੰ ਸਮਝ ਨਹੀਂ ਆ ਰਹੀ ਹੈ ਕਿ ਚੱਕਰ ਕੀ ਹੈ। ਜਾਂ ਤਾਂ ਫਿਰ ਪੈਸਾ ਹੀ ਜ਼ਿਆਦਾ, ਪੈਸੇ ਦੀ ਹੀ ਜਿੱਤ ਹੋ ਰਹੀ ਹੈ, ਇਨਸਾਨੀਅਤ ਹੈ ਹੀ ਨਹੀਂ।
ਜੀ।
ਅਗਰ ਵੱਡਾ ਆਦਮੀ ਹੈ, ਕੁਛ ਵੀ ਗਲਤ ਕੰਮ ਕਰੇ, ਲੇਕਿਨ ਪੁਲਿਸ ਪ੍ਰਸ਼ਾਸਨ ਉਹਦਾ ਕੁਛ ਵੀ ਨਹੀਂ ਕਰ ਰਹੀ ਹੈ।
ਤੇ ਆ ਅਖਬਾਰਾਂ ਮੂਹਰੇ ਰੱਖੀਆਂ ਹੋਈਆਂ।
ਆਮ ਹਾਂਜੀ, ਇਹ ਅਖਬਾਰਾਂ ਹੈਗੀਆਂ। ਇੱਕ ਹੈਗਾ ਜਿਹਦੇ ਨਾਲ ਮੇਰੀ ਸ਼ਾਦੀ ਹੋਈ ਸੀ, ਹੁਣ ਉਹ ਬੰਦਾ ਉਹਦੇ ਨਾਲ ਮਿਲ ਕੇ ਉਹਦਾ ਦਲਾਲ ਬਣ ਕੇ ਉਹਦੇ ਲਈ, ਉਹਦੇ ਵਾਸਤੇ ਕੰਮ ਕਰ ਰਿਹਾ ਤੇ ਹਰ ਅਖਬਾਰ 'ਚ ਮੇਰੇ ਵਾਸਤੇ ਗਲਤ ਤੋਂ ਗਲਤ ਖਬਰ ਛਾਪ ਰਿਹਾ, ਲੇਕਿਨ ਉਹ ਦੋਸ਼ੀਆਂ ਬਾਰੇ ਕੋਈ ਖਬਰ ਨਹੀਂ ਛਾਪ ਰਹੀ, ਕੋਈ ਕੁਛ ਨਹੀਂ ਹੋ ਰਿਹਾ। ਉਲਟਾ ਮੈਨੂੰ ਹੀ ਹਰਾਸਮੈਂਟ ਕੀਤਾ ਜਾ ਰਿਹਾ।
ਇੱਕ ਬੇਟਾ ਸਵਾਲ ਪੁੱਛਿਆ ਜਾਂਦਾ ਆ, ਖਬਰ ਨਸ਼ਰ ਹੋਈਆਂ ਵੀ ਤੁਹਾਨੂੰ ਪੁੱਛਿਆ ਜਾਂਦਾ ਇੰਨੀ ਲੇਟ ਕਿਉਂ ਆਏ, ਪਹਿਲਾਂ ਕਿਉਂ ਨਹੀਂ ਆਏ?
ਇੰਨੀ ਲੇਟ ਮੈਂ ਤਾਂ ਆਈ ਹਾਂ। ਦੇਖੋ ਜੀ, ਉਹ ਤਾਂ ਸਿੱਧਾ ਮੇਰੇ ਦਿਮਾਗ ਤੇ ਗੰਨ ਰੱਖਦਾ ਸੀ। ਹੁਣ ਜੇ ਮੈਂ ਤੁਹਾਡੇ ਦਿਮਾਗ ਤੇ ਕੋਈ ਆ ਕੇ ਪਿਸਤੌਲ ਰੱਖੇ, ਤੁਸੀਂ ਕੀ ਕਰੋਗੇ? ਤੁਸੀਂ ਤਾਂ ਆਪਣੇ ਹੱਥ ਉੱਪਰ ਹੀ ਖੜੇ ਕਰ ਲੋਗੇ ਨਾ, ਤੁਸੀਂ ਤਾਂ ਡਰੋਗੇ, ਉਹਦੇ ਬੰਦੇ ਦੀ ਬੰਦੂਕ ਦੇਖ ਕੇ ਡਰੋਗੇ। ਇਸ ਕਰਕੇ ਮੈਂ ਵੀ ਡਰਦੀ ਸੀ। ਅੱਜ ਇੰਨੇ ਇੰਨੇ ਜਣੇ ਮੈਨੂੰ ਸਾਥ ਦੇ ਰਹੇ, ਮੇਰੇ ਭਰਾ, ਮੇਰੇ ਪਿਓ ਵਰਗੇ, ਸਾਰਿਆਂ ਦੀ ਸਪੋਰਟ ਹੈ ਤੇ ਮੈਂ ਹਿੰਮਤ ਕੀਤੀ ਹੈ, ਉਹਦੇ ਖਿਲਾਫ ਆਵਾਜ਼ ਉਠਾਈ ਹੈ, ਲੇਕਿਨ ਫਿਰ ਵੀ ਮੈਨੂੰ ਧਮਕੀਆਂ ਆ ਰਹੀਆਂ, ਮੈਨੂੰ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਪਣਾ ਆਪਣਾ ਕੇਸ ਵਾਪਿਸ ਲੈ ਲਾ। ਪਰ ਮੈਂ ਪਿੱਛੇ ਨਹੀਂ ਹਟਾਂਗੀ, ਆਪਣਾ ਇਨਸਾਫ ਲੈ ਕੇ ਹੀ ਹਟਾਂਗੀ ਉਸ ਇਨਸਾਨ ਤੋਂ।
ਸੋ ਦੋਸਤੋ, ਦੱਸ ਦਈਏ ਕਿ ਇਹ ਬੀਤੇ ਦਿਨ ਜਿਹੜੀਆਂ ਕਿ ਖਬਰਾਂ ਚੱਲਦੀਆਂ ਨੇ, ਖਬਰਾਂ ਤੋਂ ਬਾਅਦ ਦੱਸਿਆ ਰਿਹਾ ਭੈਣ ਨੇ ਆ ਨਾਮੀ ਅਖਬਾਰਾਂ ਪਈਆਂ ਨੇ, ਆਹ ਅਖਬਾਰਾਂ ਪਈਆਂ ਨੇ ਸਾਰੀਆਂ ਅਲੱਗ-ਅਲੱਗ। ਇਹ ਅਖਬਾਰਾਂ ਦੇ ਵਿੱਚ ਸਿਰਫ ਤੇ ਸਿਰਫ ਕਹਿੰਦੇ ਨਾ, ਅੱਜ ਕੱਲ੍ਹ ਕਲਮ ਦੇ ਵਿੱਚ ਇੱਕ ਕਿਸੇ ਨੇ ਫੋਟੋ ਬਣਾਈ ਸੀ, ਕਲਮ ਦੇ ਵਿੱਚ ਸਿੱਕਾ ਪੈ ਰਿਹਾ, ਉਹਦਾ ਮਤਲਬ ਸੀ ਅੱਜ ਕਲਮ ਪੈਸੇ ਨਾਲ ਚੱਲਦੀ ਹੈ। ਇਹ ਉਹ ਅਖਬਾਰਾਂ ਨੇ ਨਾਮੀ ਜਿਹਦੇ ਵਿੱਚ ਕੁੜੀ ਦੇ ਜਬਰ ਜਨਾਹ ਦੀਆਂ ਖਬਰਾਂ ਤਾਂ ਨਹੀਂ ਲੱਗੀਆਂ, ਪਰ ਇਹਦੇ ਖਿਲਾਫ ਖਬਰਾਂ ਜ਼ਰੂਰ ਲੱਗਦੀਆਂ, ਉਹ ਵੀ ਅੱਧੇ ਅੱਧੇ ਪੌਣੇ ਪੌਣੇ ਪੇਜ ਦੀਆਂ। ਤੇ ਜਿਹੜੇ ਅਖਬਾਰ ਇੰਨਾ ਅਕਸ਼ਰ ਇੰਨੀ ਇੱਕ ਐਡ ਲਾਉਣ ਦੇ ਪੈਸੇ 5000 10,000 ਲੈਂਦੀ ਆ, ਕੁਛ ਕਿਸੇ ਦੀ ਬੇਦਖਲੀ ਦਿਖਾਣੀ ਹੋਵੇ, ਉਹ ਅਖਬਾਰ ਦੇ ਵਿੱਚ ਅੱਧੇ ਅੱਧੇ ਪੌਣੇ ਪੌਣੇ ਪੇਜ ਦੀਆਂ ਖਬਰਾਂ ਲੱਗ ਜਾਣ, ਪਰ ਜਿਹੜੀ ਪੀੜਤਾ ਦੇ ਵਿਰੁੱਧ, ਪਰ ਪੀੜਤਾ ਦਾ ਸਾਥ ਦੇਣ ਦੀਆਂ ਖਬਰਾਂ ਕਿਸੇ ਨੇ ਨਹੀਂ ਲਾਈਆਂ। ਜੇ ਖਬਰ ਲਾਉਂਦੇ ਆ, ਪਰਚਾ ਪੈਂਦਾ ਆ ਚੇਤਨ ਬਵੇਜਾ ਤੇ ਚੇਤਨ ਕੁਮਾਰ ਲਿਖਿਆ ਜਾਂਦਾ ਆ, ਤੇ ਖਬਰ ਵੀ ਇੰਨੀ ਕੁ ਹੁੰਦੀ ਆ, ਚੇਤਨ ਕੁਮਾਰ ਤੇ ਪਿਆ ਪਰਚਾ, ਪਰ ਉਹ ਚੇਤਨ ਬਵੇਜਾ ਨਹੀਂ ਲਿਖਿਆ ਜਾਂਦਾ। ਤੇ ਉਹ ਭੈਣ ਕੀ ਇਨਸਾਫ ਕਰਦੀ ਆ? ਮੈਂ ਇੱਕ ਗੱਲ ਕਰਦਾ ਸੀ ਕਿ ਪੀਲੀ ਪੱਤਰਕਾਰੀ, ਅੱਜ ਇੱਕ ਗੱਲ ਦੋਸਤੋ ਦਿਲ ਨਾਲ ਕਰਨਾ ਚਾਹੁੰਦਾ, ਭੈਣ ਦਾ ਮਸਲਾ, ਪਰ ਮੈਂ ਤੁਹਾਨੂੰ ਆਪਣੀ ਗੱਲ ਦੱਸਦਾ। ਪੀਲੀ ਪੱਤਰਕਾਰੀ, ਜਦੋਂ ਮੈਂ ਨਵਾਂ ਨਵਾਂ ਪੱਤਰਕਾਰੀ ਦੇ ਵਿੱਚ ਆਇਆ ਤੇ ਮੈਨੂੰ ਕਿਹਾ ਸੀ ਪੀਲੀ ਪੱਤਰਕਾਰੀ ਹੁੰਦੀ ਆ, ਤੇ ਸ਼ਾਇਦ ਉਸ ਵੇਲੇ ਹੁੰਦੀ ਵੀ ਸੀਗੀ, ਕਿਉਂਕਿ ਪੀਲੀ ਪੱਤਰਕਾਰੀ ਦਾ ਮਤਲਬ ਸੀਗਾ ਕਿ ਅਸੀਂ ਪੈਸੇ ਲੈ ਕੇ ਖਬਰ ਕਿਸੇ ਦੀ ਕਰਵਾ ਵੀ ਦਿੰਦੇ ਸੀ, ਕਰ ਵੀ ਦਿੰਦੇ। ਪਰ ਜਦੋਂ ਦਿਲ ਦੇ ਵਿੱਚ ਇੱਕ ਮੇਰੇ ਸਾਹਮਣੇ ਅੱਗੇ ਅੱਗੇ ਖਬਰਾਂ ਆਈਆਂ, ਦੇਖਿਆ ਲੋਕ ਬਹੁਤ ਦੁਖੀ ਨੇ, ਦਿਲ ਦੇ ਵਿੱਚ ਆਇਆ ਵੀ ਹਾਂ ਨਹੀਂ ਯਾਰ, ਇਨਸਾਨੀਅਤ ਆ, ਇਨਸਾਨੀਅਤ ਵੀ ਜਿੰਦੀ ਰੱਖਣੀ ਚਾਹੀਦੀ ਆ। ਇਨਸਾਨੀਅਤ ਨੂੰ ਬਰਕਰਾਰ ਰੱਖਿਆ, ਤੁਸੀਂ ਪਿਆਰ ਦਿੱਤਾ। ਅੱਜ ਹਮੇਸ਼ਾ ਸੱਚ ਦੀ ਆਵਾਜ਼ ਉਠਾਉਂਦਾ ਰਿਹਾ ਤੇ ਸੱਚ ਦੀ ਆਵਾਜ਼ ਉਠਾਉਂਦਾ ਰਵਾਂਗਾ। ਮੈਨੂੰ ਝੂਠੇ ਪਰਚਿਆਂ 'ਚ ਫਸਾਉਣ ਦੀ ਗੱਲ ਕਹੀ ਗਈ ਆ ਕਿ ਤੇਰੇ ਤੇ ਜਲਦੀ ਝੂਠੇ ਪਰਚੇ ਦੁਬਾਰਾ ਹੋਣਗੇ, ਉਹੀ 7 ਨੰਬਰ ਹਵਾਲਾਤ ਵਿੱਚ ਤੈਨੂੰ ਸਿੱਟਾਂਗੇ। ਪਰ ਮੈਂ ਡਰਦਾ ਨਹੀਂ, ਅਸੀਂ ਜੇਲ੍ਹ ਦੇਖ ਚੁੱਕੇ ਹਾਂ। ਪਰ ਜਿਹੜੇ ਅਪਰਾਧੀਆਂ ਨੇ ਇਸ ਕੁੜੀ ਦਾ ਭਵਿੱਖ ਖਰਾਬ ਕੀਤਾ, ਉਹਨਾਂ ਨੂੰ ਹੁਣ ਆਪਣੀ ਫਿਕਰ ਹੋਣੀ ਚਾਹੀਦੀ ਆ ਕਿ ਇਸ ਭੈਣ ਨੂੰ ਜਿਹੜੀ ਦਰਿੰਦਗੀ ਕੀਤੀ ਆ, ਉਹਦਾ ਕਿੱਦਾਂ ਉਹਨਾਂ ਨੇ ਲੇਖਾ ਜੋਖਾ ਦੇਣਾ। ਆਹ ਫੋਟੋਆਂ ਪਈਆਂ ਨੇ, ਦਿਖਾਓ ਬੇਟਾ। ਆਹ ਫੋਟੋਆਂ ਨੇ ਆਹ ਉੱਚ ਅਧਿਕਾਰੀਆਂ ਨਾਲ, MLA ਨਾਲ, bhagwant mann ਨਾਲ। ਆ ਇੱਥੇ ਲੀਡਰ ਦੀ Chetan Baweja ਕੋ ਔਰ ਸੇ ਲੱਖ ਲੱਖ ਵਧਾਈ ਵਿਧਾਨ ਸਭਾ, ਇਹ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਪਰ ਇਹ MLA ਨੇ ਕਦੀ ਬੁਲਾ ਕੇ ਇਸ ਕੁੜੀ ਨੂੰ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਬੇਟਾ ਵੀ ਤੈਨੂੰ ਕੀ ਪ੍ਰੋਬਲਮ ਆ, ਕੀ ਦੁੱਖ ਆ। ਪਰ ਇਹਨੂੰ ਧਮਕੀਆਂ ਲਗਾਤਾਰ ਅਲੱਗ ਅਲੱਗ ਜਗ੍ਹਾ ਰਹੀਆਂ। ਪਤਾ ਲੱਗਾ ਤੁਹਾਡੀ ਭੈਣ ਦਾ ਘਰ ਖਰਾਬ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਉੱਥੋਂ ਤੁਹਾਡੇ ਜੀਜਾ ਹਿੰਮਤੀ ਸੀਗਾ, ਉਹਨੇ ਕਹਿ ਤਾ ਮੇਰੇ ਨਾਲ ਕੋਈ ਗੱਲ ਕਰਨ ਦੀ ਲੋੜ ਨਹੀਂ।
ਹਾਂਜੀ, ਉਹਨਾਂ ਨੂੰ ਵੀ ਕਾਫੀ ਧਮਕੀਆਂ ਆ ਰਹੀਆਂ। ਉਹਨੂੰ ਕਹਿ ਰਹੇ ਹੈਗੇ ਕਿ ਕੇਸ ਵਾਪਸ ਲੈ ਲਾ, ਨਹੀਂ ਤਾਂ ਸਾਰੇ ਪਰਿਵਾਰ ਨੂੰ ਜਾਨੋਂ ਮਰਵਾ ਦੇਵਾਂਗੇ।
ਜੀ।
ਉਹ ਤਾਂ ਹੁਣ ਇੱਥੇ ਤੱਕ ਤੁਰ ਗਿਆ ਕਿ ਉਹ ਕੁਝ ਵੀ ਕਰ ਸਕਦਾ। ਉਹਨੂੰ ਲੱਗ ਰਿਹਾ ਕਿ ਮੈਂ ਕਿਸੇ ਨੂੰ ਵੀ, ਪਹਿਲਾਂ ਤਾਂ ਉਹ ਖਰੀਦ ਹੀ ਚੁੱਕਿਆ, ਜਿਹੜੇ ਖਰੀਦਣ ਵਾਲੇ ਸੀ ਉਹ ਖਰੀਦੇ ਜਾ ਸਕਦੇ ਹੈ, ਲੇਕਿਨ ਮੇਰੇ ਜੀਜੂ ਜਾਂ ਕਿਸੇ ਨੂੰ, ਮੇਰੇ ਘਰ ਪਰਿਵਾਰ ਦੇ ਬੰਦੇ ਨੂੰ ਤੂੰ ਨਹੀਂ ਖਰੀਦ ਸਕਦਾ। ਅਸੀਂ ਇਨਸਾਫ ਲਈ ਬੈਠੇ ਔਰ ਇਨਸਾਫ ਤੇਰੇ ਤੋਂ ਅਸੀਂ ਲੈ ਕੇ ਹੀ ਰਵਾਂਗੇ, ਤਾਂ ਕਿ ਤੈਨੂੰ ਵੀ ਪਤਾ ਲੱਗੇ ਕਿ ਕਿਸੇ ਔਰਤ ਨਾਲ ਗਲਤ ਕਰਨਾ ਕਿੰਨਾ ਕੁ ਹੀ ਗਲਤ ਹੈ।
ਸੋਸ਼ਲ ਮੀਡੀਆ ਤੇ ਤੁਹਾਡੇ ਖਿਲਾਫ ਲਗਾਤਾਰ ਕਮੈਂਟਾਂ ਵਿੱਚ ਪ੍ਰਚਾਰ ਹੋਇਆ, ਕਹਿੰਦੇ ਆ ਇੱਕ ਜਿਹੜਾ ਤੁਸੀਂ ਨਾਮ ਲਿਖਿਆ ਸੀ ਚੇਤਨ ਬਵੇਜਾ ਦਾ ਕਿ ਉਹ ਪਿਤਾ ਆ ਦੋਸ਼ੀ ਹੈ, ਤੁਹਾਡੇ ਹਸਬੰਡ ਵੱਲੋਂ ਸ਼ਾਇਦ ਕਿਤੇ ਦਰਖਾਸਤ ਦਿੱਤੀ ਗਈ, ਉਹ ਕਹਿੰਦੇ ਆ ਵੀ ਜੇ ਮੇਰੇ ਨਾਲ ਵਿਆਹ ਹੋਇਆ ਸੀ ਫਿਰ ਚੇਤਨ ਬਵੇਜਾ ਦਾ ਨਾਮ ਲਿਖਿਆ, ਇਹ ਕਾਰਨ ਕੀ ਸੀਗਾ?
ਹਾਂਜੀ, chetan Baweja ਦਾ ਨਾਮ ਮੈਂ ਪਹਿਲਾਂ ਚੇਤਨ ਬਵੇਜੇ ਦਾ ਹੀ ਨਾਮ ਲਿਖਵਾਇਆ ਸੀ, ਪਰ ਲੇਕਿਨ ਉਸ ਬੰਦੇ ਨੇ ਆਪਣੇ ਦੋਸਤ, ਆਪਣੇ ਗੁੰਡੇ ਭੇਜ ਕੇ ਉੱਥੇ ਆਪਣਾ ਨਾਮ ਕਟਾ ਕੇ ਉਹਦਾ ਨਾਮ ਲਿਖਵਾਤਾ ਆਸ਼ੀਸ਼ ਭਾਟੀਏ ਦਾ। ਇਹ
ਯਾਨੀ ਕਿ ਜਿਹੜਾ ਪਿਓ ਸੀ ਤੁਸੀਂ ਉਹਦਾ ਨਾਮ ਹੀ ਲਿਖਾਇਆ ਕਿਉਂਕਿ ਤੁਹਾਨੂੰ ਪਤਾ ਸੀ ਉਹਦਾ ਪਿਓ ਬੱਚੇ ਦਾ ਉਹ ਆ,
ਹਾਂਜੀ ਬਿਲਕੁਲ, ਜਿਹੜਾ ਪਿਓ ਮੈਂ ਤਾਂ ਉਹਦਾ ਹੀ ਨਾਮ ਲਿਖਵਾਵਾਂਗੀ। ਮੈਂ ਇੱਦਾਂ ਕਿੱਦਾਂ ਐਰੇ ਗਹਿਰੇ ਨੱਥੂ ਗਹਿਰੇ ਦਾ ਨਾਮ ਕਿੱਦਾਂ ਲਿਖਵਾ ਦਾਂ, ਜੋ ਫਾਦਰ ਉਹਦੀ। ਲੇਕਿਨ ਉਸ ਬੰਦੇ ਨੇ ਹੋਸਪਿਟਲ ਜਾ ਕੇ ਵੀ ਉਸ ਬੱਚੇ ਦੇ ਪਿਤਾ ਦਾ ਨਾਮ ਕਟਵਾ ਕੇ ਕਿਸੇ ਹੋਰ ਬੰਦੇ ਦਾ ਨਾਮ ਲਿਖਵਾ ਦਿੱਤਾ।
ਜਿਹੜੇ ਤੁਹਾਡੇ ਹਸਬੰਡ ਆਸ਼ੀਸ਼।
ਹਾਂਜੀ, ਆਸ਼ੀਸ਼।
ਸੋ ਗੁਰਮੇਲ ਜੀ ਇੱਥੇ ਜਿਹੜੇ ਸੋਸ਼ਲ ਵਰਕਰ ਆ ਨਾਲ ਆ। ਗੁਰਮੇਲ ਜੀ, 2 ਦਿਨ ਪਹਿਲਾਂ ਇੱਕ 24 ਘੰਟੇ ਦਾ ਅਲਟੀਮੇਟ ਦਿੱਤਾ, ਅੱਗੇ ਨੂੰ ਆ ਜਾਓ ਥੋੜ੍ਹਾ। 2 ਦਿਨ ਪਹਿਲਾਂ 24 ਘੰਟੇ, ਥੋੜ੍ਹਾ ਹੋਰ ਅੱਗੇ ਆਓ, ਥੋੜ੍ਹਾ ਗੱਲ ਕਰਨੀ। 24 ਘੰਟੇ ਪਹਿਲਾਂ ਤੁਹਾਨੂੰ ਅਲਟੀਮੇਟ ਦਿੱਤਾ ਗਿਆ ਸੀ, ਤੁਸੀਂ ਵੀ ਕਿਹਾ ਸੀਗਾ ਵੀ ਜਦੋਂ ਇਹ ਭੈਣ ਨੂੰ ਨਾ ਇਨਸਾਫ ਮਿਲਿਆ ਤੇ ਰੋਜ਼ 2 ਘੰਟੇ ਸੀਪੀ ਦਫ਼ਤਰ ਦੇ ਬਾਹਰ ਬੈਠਾ ਜਾਏਗਾ, ਕੀ ਇਹਦਾ ਸਾਥ ਦਓਗੇ ਕਿ ਸਿਰਫ ਅੱਜ ਖਾਣਾ ਪੂਰਤੀ ਹੈ?
ਬਿਲਕੁਲ ਜੀ ਬਿਲਕੁਲ, ਪੂਰਾ ਸਾਥ ਦੇਵਾਂਗੇ ਜੀ, ਚਾਹੇ ਮਹੀਨਾ ਧਰਨਾ ਚੱਲੇ ਚਾਹੇ ਡੇਢ ਮਹੀਨਾ ਚੱਲੇ, ਪੂਰਾ ਸਾਥ ਦੇ। ਜਦ ਤੱਕ ਦੋਸ਼ੀ ਗ੍ਰਿਫਤਾਰ ਨਾ ਹੋਣਗੇ ਤਦ ਤੱਕ ਸਾਡਾ ਧਰਨਾ ਚੱਲਦਾ ਹੀ ਰਹੂਗਾ।
2 ਘੰਟੇ ਰੋਜ਼ ਇੱਥੇ ਆਇਆ ਕਰ।
ਸਾਡੀਆਂ ਸਮਾਜਵਾਦੀਆਂ ਅਲੱਗ-ਅਲੱਗ ਡਿਊਟੀ ਆਪਣੀ ਨਿਭਾਉਣਗੀਆਂ, ਮੈਂ ਵੀ ਆਪਣੀ ਡਿਊਟੀ ਨਿਭਾਉਂਦਾ ਰਵਾਂਗਾ।
ਸੋਸ਼ਲ ਵਰਕਰ ਹੋ, ਦੇਖਿਆ ਕਦੀ ਇੱਦਾਂ ਦਾ ਮਾਮਲਾ? ਤੁਸੀਂ ਤਾਂ ਬਹੁਤ ਸਾਰੇ ਮਾਮਲੇ ਦੇਖੇ ਹੋਣੇ ਆ, ਛੋਟੇ ਛੋਟੇ ਮਾਮਲਿਆਂ ਵਿੱਚ ਪੁਲਿਸ ਪਰਿਵਾਰ ਤੱਕ ਨੂੰ ਚੱਕ ਲਿਆਂਦੀ ਆ, ਠੀਕ ਆ। ਤੇ ਅੱਜ ਇੱਕ ਸੰਗੀਨ ਦੋਸ਼ੀ ਜਿਹੜਾ ਕੀ ਆ ਉਹਦੇ ਤੇ, ਜਿਹਦੇ ਤੇ 376 ਕੁੜੀ ਨੂੰ ਮਾਰਨ ਦੀਆਂ ਧਾਰਾਵਾਂ, ਜਿਹੜੀਆਂ ਜਾਨ ਤੋਂ ਮਾਰਨ ਦੀਆਂ ਧਮਕੀਆਂ ਤੇ ਇੱਕ ਜਿਹੜੇ ਪ੍ਰੂਫ ਖੁਰਦ-ਬੁਰਦ ਕੀਤੇ ਉਹਨੇ, ਉਹ ਧਾਰਾ, ਇਹਦਾ ਬੱਚਾ ਮਾਰਨ ਦੀ ਕੋਸ਼ਿਸ਼ ਕੀਤੀ, ਇੱਦਾਂ ਦਾ ਜਿਹੜਾ ਕੀ ਆ ਬੰਦਾ ਖਰੇਆਮ ਘੁਰਦਾ ਭੇੜੀਏ ਇੱਦਾਂ ਦੇ ਘੁੰਮ ਰਿਹਾ, ਕੀ ਕਹੋਗੇ ਨਾਲ ਹੀ?
ਹਾਂਜੀ, ਦੇਖੋ ਜੀ, ਇੱਕ ਬਹੁਤ ਸੀਰੀਅਸ ਮੈਟਰ ਆ, ਪੁਲਿਸ ਨੂੰ ਇਹਦੇ ਵਿੱਚ ਲਾਪਰਵਾਹੀ ਨਹੀਂ ਵਰਤਣੀ ਚਾਹੀਦੀ। ਤੇ ਪੁਲਿਸ ਦੀ ਕੀ ਮਜਬੂਰੀ ਆ, ਉਹ ਹੁਣ ਪੋਲੀਟੀਕਲ ਪ੍ਰੈਸ਼ਰ ਤੁਹਾਨੂੰ ਦਿਖਦਾ ਹੀ ਪਿਆ ਜੀ, ਪੋਲੀਟੀਕਲ ਪ੍ਰੈਸ਼ਰ ਹੀ ਪਾਊਗਾ, ਪੈਸੇ ਦੀ ਵਰਤੋਂ ਵੀ ਕਰੂਗਾ, ਹਰ ਹਥਕੰਡਾ ਬਣਾਊਗਾ। ਲੇਕਿਨ ਜਦ ਤੱਕ ਉਹਦੀ ਗ੍ਰਿਫਤਾਰੀ ਨਹੀਂ ਹੁੰਦੀ, ਅਸੀਂ ਅੱਜ ਵੀ ਇੱਥੇ ਬਹਿ ਕੇ ਤੁਹਾਨੂੰ ਅਸੀਂ ਵਚਨ ਦਿੰਦੇ ਹਾਂ ਵੀ ਤਦ ਤੱਕ ਤੁਹਾਡਾ ਧਰਨਾ ਰੈਗੂਲਰ ਚੱਲਦਾ ਹੀ ਰਹੇਗਾ।
ਸੋ ਬੇਟਾ, ਸੋ ਬਸਰਾ ਸਾਹਿਬ ਵੀ, ਬਸਰਾ ਸਾਹਿਬ ਤੁਸੀਂ ਵੀ ਇੱਥੇ ਉਦਣ ਇੱਥੇ smajsewi ਬਸਰਾ ਸਾਹਿਬ ਵੀ ਇੱਥੇ ਪਹੁੰਚ ਚੁੱਕੇ ਨੇ। ਬਸਰਾ ਸਾਹਿਬ, ਤੁਹਾਡੇ ਵੱਲੋਂ ਵੀ ਇੱਕ ਗੱਲ ਕਹੀ ਗਈ ਸੀ ਵੀ ਬੇਟੀ ਨੂੰ ਇਨਸਾਫ ਦਵਾਵਾਂਗੇ ਤਾਂ ਜਦ ਤੱਕ ਬੈਠੇ ਰਵਾਂਗੇ, ਅੱਜ ਇੱਥੇ ਪਹੁੰਚੇ ਹੋ, ਅਖਬਾਰਾਂ ਬੇਟੀ ਲੈ ਕੇ ਆਈ ਆ ਜਿਨ੍ਹਾਂ 'ਚ ਅੱਧੇ ਅੱਧੇ ਪੇਜ ਦੀਆਂ ਖਬਰਾਂ ਲੱਗੀਆਂ ਨੇ ਬੇਟੀ ਦੇ ਖਿਲਾਫ ਜਿਹੜੀਆਂ, ਤੇ ਪਰ ਕੀ ਕਹੋਗੇ?
ਬਾਬਾ ਜੀ ਆ ਜਾਓ, ਆ ਸੀਪੀ ਦਫ਼ਤਰ ਦੇ ਗੇਟ ਅੱਗੇ।
ਮੈਂ ਤਾਂ ਅਸੀਂ ਕੱਲ੍ਹ ਪਰਸੋਂ ਵੀ ਅਸੀਂ ਅਲਟੀਮੇਟਰ ਦਿੱਤਾ ਸੀ 2 ਨੰਬਰ ਥਾਣੇ ਦੇ ਬਾਹਰ ਅਸੀਂ ਕਮਿਸ਼ਨਰ ਸਾਹਿਬ ਨੂੰ ਇੱਕ ਬੇਨਤੀ ਕਰਦੇ ਹਾਂ ਕਿ ਸ਼ਾਂਤ ਪੂਰਵਕ ਅਸੀਂ ਉੱਥੇ ਧਰਨਾ ਬੇਟੀ ਨੇ ਲਾਇਆ ਵਾ, ਅਸੀਂ ਇਹਨਾਂ ਦੇ ਨਾਲ ਆ ਤੇ ਅਸੀਂ ਕਮਿਸ਼ਨਰ ਸਾਹਿਬ ਨੂੰ ਇਹਨਾਂ ਦੇ ਤਿੰਨ ਬੰਦੇ ਜਿਹੜੇ ਹੋਰ ਆ ਉਹ ਨਾਮਜ਼ਦ ਕੀਤੇ ਜਾਣ FIR ਦੇ ਨਾਲ।
ਜਿੱਥੋਂ ਆ ਨਹੀਂ ਅੰਦਰ ਨਹੀਂ, ਗੇਟ ਤੇ ਧਰਨਾ ਲਾਇਆ, ਜਿੱਥੇ ਉਹ ਬਹਿਸ ਵਾਲੀ ਬੈਠੀ ਹੋਈ ਆ, ਜਿੱਦਾਂ ਆਪਾਂ ਦਾ ਢਾਬੇ ਨਾਲ। ਆ ਜਾਓ, ਆ ਜਾਓ, ਜਲਦੀ ਆਓ। ਠੀਕ ਹੈ।
ਤੇ ਅਸੀਂ CP ਸਾਹਿਬ ਨੂੰ ਇੱਕ ਮੰਗ ਪੱਤਰ ਦੇਣ ਵੀ ਜਾ ਰਹੇ ਹਾਂ ਅੰਦਰ ਵੀ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਹਨੂੰ ਬੇਟੀ ਨੂੰ ਧਰਨੇ ਦੇ ਉੱਤੇ ਨਾ ਹੀ ਬੈਠਾ ਦਿੱਤਾ ਜਾਵੇ, ਪਰ ਉਹ ਅੱਕ ਕੇ ਹੁਣ ਉਰੇ ਬਹਿ ਗਈ ਆ। ਅਸੀਂ ਬੜਾ ਸਮਝਾਇਆ ਵੀ ਬੇਟੇ ਕੋਈ ਗੱਲ ਨਹੀਂ, ਅਸੀਂ ਅੰਦਰ ਜਾਂਦੇ ਹਾਂ, ਪਰ ਉਹ ਕਹਿੰਦੀ ਨਹੀਂ ਨਹੀਂ, ਮੇਰੀ ਸੁਣਾਈ ਨਹੀਂ ਹੋਣੀ, ਮੈਂ ਧਰਨੇ ਤੇ ਬੈਠੀ।
ਸੋ ਜਨਾਬ ਆਏ ਨੇ, ਸ਼ਾਇਦ ਅੰਦਰ ਮਾਨਯੋਗ ਸੀਪੀ ਸਾਹਿਬ ਨੇ ਬੁਲਾਇਆ ਆ। ਸੋ ਦੇਖਦੇ ਆ ਉਹਨਾਂ ਨੂੰ ਕੀ ਗੱਲ ਸੁਣੀ ਜਾਂਦੀ ਹੈ, ਕਿਉਂਕਿ ਧਰਨਾ ਲਾ ਕੇ ਆਪਣਾ ਜੇ ਏਸੀ ਜਗ੍ਹਾ 2 ਸਾਲ ਪਹਿਲਾਂ ਧਰਨਾ ਲੱਗਾ, ਉਹ ਭੈਣ ਨੂੰ ਇਨਸਾਫ ਲਈ ਲੜਨਾ ਪਿਆ। ਸੋ ਦੇਖਦੇ ਆ ਇਹਦੀ ਹਿੰਮਤ ਕਦ ਤੱਕ ਹੈਗੀ ਹੈ। ਲੱਗ ਭੈਣ, ਹਿੰਮਤ ਪੂਰੀ ਕਰੇਂਗੀ ਕਿ ਬਸ ਡੋਲ ਜਾਏਗੀ?
ਨਹੀਂ ਨਹੀਂ, ਡੋਲਣ ਵਾਲਿਆਂ 'ਚ ਤਾਂ ਨਹੀਂ ਹੈ। ਹੁਣ ਜੇ ਉਹਦੇ ਖਿਲਾਫ ਕਦਮ ਉਠਾ ਹੀ ਲਿਆ ਤੇ ਇਨਸਾਫ ਲਿੱਤੇ ਬਿਨਾਂ ਮੈਂ ਨਹੀਂ ਪਿੱਛੇ ਹਟਾਂਗੀ।
ਜੀ। ਸੋ ਨਿਰੰਤਰ ਤੁਹਾਡੇ ਜਿੱਦਾਂ ਤੁਸੀਂ ਕਹੇ 10 ਤੋਂ 12 ਜਾਂ 11 ਤੋਂ ਜੋ ਵੀ 2 ਘੰਟੇ ਤੁਸੀਂ ਇੱਥੇ ਬੈਠੋਗੇ ਰੈਗੂਲਰ,
ਹਾਂਜੀ, ਬਿਲਕੁਲ ਬੈਠਾਂਗੇ, 2 ਘੰਟੇ ਬਿਲਕੁਲ ਆਪਣੀ ਡਿਊਟੀ ਇੱਥੇ ਦੇਵਾਂਗੇ ਜਦ ਤੱਕ ਇਨਸਾਫ ਨਹੀਂ ਮਿਲੇਗਾ।
ਯਾਨੀ ਕਿ ਪ੍ਰਸ਼ਾਸਨ ਨੂੰ ਜਗਾ ਕੇ ਹਟੋਗੇ?
ਬਿਲਕੁਲ ਜਗਾ ਕੇ ਹਟਾਂਗੇ।
ਸੋ ਭੈਣ ਨੇ ਮਨ ਬਣਾ ਲਿਆ ਆ ਜਗਾਉਣ ਦਾ ਪ੍ਰਸ਼ਾਸਨ ਨੂੰ। ਸੋ ਭੈਣ ਵੱਲੋਂ ਤੁਸੀਂ ਗੱਲ ਦੱਸ ਰਹੇ ਸੀ ਵੀ ਕਿਸਾਨੀ ਆਗੂਆਂ ਕੋਲ ਵੀ ਤੁਸੀਂ ਮਦਦ ਮੰਗੀ ਹੈ।
ਹਾਂਜੀ, ਉਹਨਾਂ ਤੋਂ ਵੀ ਮੈਂ ਮਦਦ ਮੰਗੀ, ਉਹ ਵੀ ਕਹਿੰਦੇ ਕਿ ਤੁਹਾਡਾ ਪੂਰਾ ਸਾਥ ਦੇਵਾਂਗੇ, ਉਹ ਵੀ ਆਉਣਗੇ ਸਾਡੇ ਕੋਲ, ਉਹ ਵੀ ਪੂਰੀ ਸਪੋਰਟ ਕਰਨਗੇ।
ਜੀ।
ਹਾਂਜੀ।
ਸੋ ਪਹਿਲਾਂ ਲੜਨਾ ਪੈਂਦਾ ਸੀ ਤੇ ਇਨਸਾਫ ਲਈ ਤੇ ਬਹੁਤ ਔਖਾ ਕੰਮ ਸੀ, ਪਰ ਕਿਸਾਨ ਅੰਦੋਲਨ ਹੋਇਆ, ਕਿਸਾਨ ਸੰਘਰਸ਼ ਹੋਇਆ, ਹੁਣ ਕਿਸਾਨ ਲੀਡਰ ਵੀ ਨਾਲ ਹੱਕ ਦੀ ਆਵਾਜ਼ ਚੱਕਣ ਲਈ ਆਉਣ ਵਾਲੇ ਨੇ। ਸੋ ਹੋਰ ਵੀ ਜਿਹੜੇ ਸਾਥੀ ਇੱਥੇ ਹੌਲੀ ਹੌਲੀ ਪਹੁੰਚ ਰਹੇ ਨੇ, ਪਰ ਦੱਸ ਦਈਏ ਕਿ ਆ ਭੈਣ ਜਿਹੜੀ ਆ ਆਪਣੇ ਇਨਸਾਫ ਲਈ ਬੈਠੀ ਆ, ਪਰ ਦੋਸ਼ੀ ਜਿਹੜਾ ਅਪਰਾਧਿਕ ਪ੍ਰਵਿਰਤੀ ਦਾ ਸਮਾਜ ਸੇਵਾ ਦਾ ਚੋਲਾ ਪਾ ਕੇ, ਜੇ ਇਹ smajsewi ਆ ਤੇ ਆਸਾ ਰਾਮ ਤਾਂ ਇਦੋਂ ਵੱਡਾ smajsewi ਸੀਗਾ, ਤੇ ਉਹ ਜਿਹੜੇ ਸਰਸੇ ਵਾਲਾ ਬਾਬਾ ਇਦੋਂ ਵੱਡਾ smajsewi ਸੀਗਾ। ਸੋ ਇਹ ਸਾਰੇ smajsewi ਆ। ਸੋ ਕਾਲਾ ਕਾਲਾ ਭਾਜੀ ਵੀ ਇੱਥੇ ਪਹੁੰਚ ਚੁੱਕੇ ਨੇ, ਨਿਹੰਗ ਫੌਜਾਂ ਪਹੁੰਚ ਚੁੱਕੀਆਂ ਨੇ। ਉਦੋਂ ਇਹਨਾਂ ਵੱਲੋਂ ਵੀ ਅਲਟੀਮੇਟ ਦਿੱਤਾ ਸੀਗਾ ਵੀ ਅਸੀਂ ਜਿਹੜਾ ਕੀ ਆ ਬਾਬਾ ਜੀ ਧਰਨੇ ਤੇ ਭੈਣ ਬਹਿ ਗਈ ਆ, ਤੁਹਾਡੇ ਵੱਲੋਂ ਵੀ ਅਲਟੀਮੇਟ ਦਿੱਤਾ ਗਿਆ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਜੋ ਕਿ ਅਸੀਂ ਕਿਹਾ ਸੀਗਾ ਵੀ ਅਫਸਰਾਂ ਨੂੰ ਕਿਹਾ ਸੀ ਵੀ ਸਾਡੀ ਭੈਣ ਦੀ ਸੁਣਾਈ ਹੋਵੇ, ਜੋ ਕਿ ਸੁਣਾਈ ਨਹੀਂ ਹੋਈਗੀ, ਪਰਚਾ ਨਹੀਂ ਪਿਆ ਹੋਇਆ, ਅਸੀਂ ਧਰਨੇ ਤੇ ਬਹਿ ਚੁੱਕੇ ਹੈਗੇ ਆ। ਹੁਣ ਅਸੀਂ ਤਾਂ ਜਿੰਨੇ ਚਿਰ ਪਰਚਾ ਨਹੀਂ ਪੈਂਦਾ ਜਦ ਤੱਕ ਅਸੀਂ ਉੱਠਣਾ ਨਹੀਂ ਹੈਗਾ।
ਜੀ।
ਅਸੀਂ ਜਿੰਨੇ ਚਿਰ ਕਾਰਵਾਈ ਕਰਵਾ ਕੇ ਉੱਠਾਂਗੇ, ਜੋ ਵੀ ਹੋਇਆ ਜਿਹੜਾ ਦੋਸ਼ੀ
ਰੋਜ਼ ਰੋਜ਼ ਭੈਣ 2 ਘੰਟੇ ਮੰਗ ਰਹੀ ਆ ਕਿ ਇੱਕ ਵੀ ਸਾਥੀ ਨਾਲ ਆ ਕੇ ਤੁਹਾਡੇ ਵਿੱਚੋਂ ਖੜਦਾ ਰਹੇਗਾ, ਦੋ ਕੇ ਸਾਰਾ ਨਾਲ ਆਇਆ ਕਰੋਗੇ?
ਅਸੀਂ ਖੜਾ ਕਰਾਂਗੇ, ਨਾਲ ਖੜਿਆ ਕਰਾਂਗੇ। ਜਦੋਂ ਸਾਨੂੰ ਕੋਈ ਕੰਮ ਦੀ ਜ਼ਰੂਰਤ, ਕੰਮ ਤੇ ਵੀ ਕਰਾਂਗੇ, ਕੰਮ ਕਰ ਵੀ ਨਾਲ ਭੈਣ ਦੇ ਖੜਿਆ ਕਰਾਂਗੇ।
ਕਹਿੰਦੇ ਸੀ ਖਾਲਸਿਆਂ ਨੇ ਧੀਆਂ ਭੈਣਾਂ ਦੀ ਇੱਜ਼ਤ ਵਧਾਈਆਂ, ਅੱਜ ਤਾਂ ਇੱਜ਼ਤ ਨੂੰ ਇੱਕ ਜਿਹੜੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਲਈ ਖਾਲਸਿਆਂ ਨੂੰ ਵੀ ਖੜਨਾ ਪਏਗਾ।
ਖੜਾਂਗੇ ਜੀ, ਜੋ ਹੁਣ ਭੈਣ ਪਿੱਛੇ ਤਾਂ ਖੜਾਂਗੇ ਹੀ। ਜੇ ਸਰਕਾਰ ਸਾਡੀ ਨਹੀਂ ਸਜ਼ਾ ਦਿੰਦੀ ਪਈਗੀ ਦੋਸ਼ੀਆਂ ਨੂੰ, ਅਸੀਂ ਤਾਂ ਕੱਪ ਕੋਲੇ ਬਹਿ ਕੇ ਰੋਵਾਂਗੇ, ਪਿੱਟਾਂਗੇ ਸਰਕਾਰ ਨੂੰ ਵੀ ਭਾਈ ਆਹ ਗੱਲ ਹੋ ਰਹੀ ਹੈ, ਜ਼ੁਲਮ ਹੋ ਰਿਹਾ, ਵੀ ਸਾਡੀ ਸੁਣਾਈ ਕੀਤੀ ਜਾਵੇ।
ਜੀ। ਸੋ ਇੱਥੇ ਹੋਰ ਵੀ ਜਿਹੜੇ ਕਿ smajsewi ਪਹੁੰਚ ਰਹੇ ਨੇ, ਪਰ ਆ ਧਰਨਾ ਭੈਣ ਲਾ ਕੇ ਬੈਠੀ ਨੇ। ਕੀ ਲੱਗਦਾ ਕਿ ਇਹ ਜਿਹੜੀ ਜਗ੍ਹਾ ਆ, ਇੱਥੇ ਲਿਖ ਦੇਣਾ ਚਾਹੀਦਾ ਆ ਵੀ ਧੀਆਂ ਭੈਣਾਂ ਦੀ ਪੱਤ ਰੁਲੀ ਹੋਈ ਜਿਹੜੀ, ਉਹ ਇੱਥੇ ਲਿਖ ਦੇਣਾ ਚਾਹੀਦਾ ਕਿ ਇਨਸਾਫ ਲੈਣ ਲਈ ਇੱਥੇ ਬੈਠਿਆ ਜਾਵੇ, ਕਿਉਂਕਿ ਇਹ ਜਗ੍ਹਾ ਇੱਕ ਜਿੱਦਾਂ ਕਹਿੰਦੇ ਨਾ ਕੋਈ ਚੰਗੇ ਕੰਮ ਵਾਲੀ ਜਗ੍ਹਾ ਦੇ ਉੱਤੇ ਲਿਖਿਆ ਜਾਂਦਾ ਇੱਥੇ ਆਹ ਫਲਾਨਾ ਕੰਮ ਚੰਗਾ ਹੋਇਆ ਸੀ। ਇੱਥੇ ਮੈਨੂੰ ਲੱਗਦਾ ਕਿ ਬੋਰਡ ਲਾਉਣਾ ਚਾਹੀਦਾ ਇੱਥੇ ਵੀ ਚੰਗੀ ਜਿਹੜੀ ਕੀ ਆ ਇੱਥੇ ਜਿਨ੍ਹਾਂ ਨੇ ਇਨਸਾਫ ਲੈਣਾ ਉਹ ਇਹ ਜਗ੍ਹਾ 'ਤੇ ਧਰਨਾ ਲਾਉਣ, ਕਿਉਂਕਿ ਸ਼ਾਇਦ ਧਰਨੇ ਹੀ ਹੁਣ ਰਹਿ ਗਏ ਨੇ ਪ੍ਰਸ਼ਾਸਨ ਨੂੰ ਜਗਾਉਣ ਲਈ। ਤੇ ਪ੍ਰਸ਼ਾਸਨ ਹਮੇਸ਼ਾ ਲੇਟ ਕਿਉਂ ਜਾਗਦਾ? ਜੇ ਗਰੀਬ ਦੀ ਕੰਮ ਹੋਵੇ, ਗਰੀਬ ਨੂੰ ਜੇ ਗਰੀਬ ਨਾਲ ਹੋਵੇ ਤਾਂ ਗਰੀਬ ਨੂੰ ਚੱਕ ਕੇ ਉਹਨੂੰ ਫਟਾਫਟ ਛਿੱਤਰ ਪਰੇਡ ਵੀ ਹੋ ਜਾਂਦੀ ਆ, ਪਰ ਪੈਸਾ ਬਲਵਾਨ ਆ। ਤੇ MLA ਨੂੰ ਕਹਿ ਦੇਣਾ ਚਾਹੁੰਦੇ ਆ ਜਿਹੜਾ ਦੋਸ਼ੀ ਦੇ ਨਾਲ ਖੜਦੇ ਨੇ ਵੀ ਕਹਿੰਦੇ ਆ ਰਾਜਾ ਤੋਂ ਰੰਕ ਹੁੰਦੇ ਦੇਰ ਨਹੀਂ ਲੱਗਦੀ। ਜੇ ਅੱਜ ਤੁਸੀਂ ਰੰਕ ਤੋਂ ਰਾਜੇ ਬਣੇ ਹੋ ਤੇ ਉਹ ਰੰਕ ਬਣਦੇ ਵੀ ਦੇਰ ਨਹੀਂ ਲੱਗਣੀ। ਜਿਹੜੀਆਂ ਪੌੜੀਆਂ ਉੱਪਰ ਜਾਂਦੀਆਂ ਨੇ ਉਹ ਪੌੜੀਆਂ ਥੱਲੇ ਵੀ ਆਉਂਦੀਆਂ ਨੇ। ਬਦਦੁਆ ਲੈ ਬਹਿ ਜਾਂਦੀ ਕਿਸੇ ਭੈਣ ਦੀ, ਉਹ ਬਦਦੁਆ ਨਾ ਲਓ ਕਿ ਤੁਹਾਡਾ ਕੁੱਲ ਨਾਸ਼ ਹੋ ਜਾਵੇ। ਇਹਦੇ ਆਪਣੇ ਬੱਚੇ ਲਈ ਸੰਘਰਸ਼ ਕਰਦੀ ਪਈ ਆ। 5 ਲੱਖ 'ਚ ਇੱਕੋ ਬੱਚਾ ਮੰਗਣ ਦੀ ਕੋਸ਼ਿਸ਼ ਕੀਤੀ ਗਈ ਆ, ਇਹ ਬੱਚਾ ਪਾਪ ਹੋ ਗਿਆ ਤੇ ਇਹ ਭੈਣ ਅਪਵਿੱਤਰ ਹੋ ਗਈ ਬੱਚਾ ਜੰਮ ਕੇ। ਇਹਨੂੰ ਉਹ ਲਫ਼ਜ਼ ਬੋਲੇ ਜਾਂਦੇ ਆ ਪ੍ਰੋਸਟੀਟਿਊਸ਼ਨ ਆ, ਤੇ ਬੱਚਾ ਉਹ ਪ੍ਰੋਸਟੀਟਿਊਸ਼ਨ ਦਾ ਸਹੀ ਆ। ਇਹ ਲਫ਼ਜ਼ ਤੁਸੀਂ ਸੋਚੋ ਕਿੱਥੇ ਜਾਂਦੇ ਨੇ। ਕਿਹੜੇ ਇਸ ਭੈਣ ਨੂੰ ਇਨਸਾਫ ਮਿਲੇਗਾ ਕਿ ਇਹਨੂੰ ਵੀ ਕਦੀ ਆਪਣਾ ਆਪ ਨੂੰ ਬਲੀ ਬਲੀ ਦੇਣੀ ਪਏਗੀ, ਇਹ ਹੀ ਦੱਸ ਸਕਦੀ ਆ। ਪਰ ਅਸੀਂ ਕਹਾਂਗੇ ਮਾਨਯੋਗ ਸੀਪੀ ਸਾਹਿਬ, ਤੁਸੀਂ ਲਾਰੈਂਸ ਵਰਗੇ, ਤੁਸੀਂ ਅੰਮ੍ਰਿਤਪਾਲ ਨੂੰ ਵੀ ਤੁਸੀਂ ਚੱਕਿਆ ਜਿਹਦੇ ਪਿੱਛੇ ਇੰਨੇ ਲੋਕ ਸੀਗੇ, ਪਰ ਇਸ ਭੈਣ ਦੇ ਹੱਕ ਦਿਵਾਉਣ ਲਈ ਤੁਹਾਨੂੰ ਕਿਹੜੀਆਂ ਬੰਦਿਸ਼ਾਂ ਨੇ ਕਿ ਤੁਹਾਨੂੰ ਇਸ ਦਾ ਗਿਆਤ ਨਹੀਂ ਕਿ ਤੁਹਾਡੇ ਅਫਸਰ ਕੰਮ ਨਹੀਂ ਕਰ ਰਹੇ? ਇਸ ਭੈਣ ਨੂੰ ਇਨਸਾਫ ਦਿਵਾਓ, ਸਾਡੀ ਬੇਨਤੀ ਆ। ਪ੍ਰਸ਼ਾਸਨ ਨੂੰ ਮਿਲ ਕੇ ਆਏ ਹੋ ਜੀ, ਕੀ ਕਹਿਣਾ ਪ੍ਰਸ਼ਾਸਨ ਦਾ ਤੇ ਹੁਣ ਤੁਸੀਂ ਕੀ ਤੁਹਾਡਾ ਕਹਿਣਾ?
ਦੇਖੋ, ਅਸੀਂ ਪ੍ਰਸ਼ਾਸਨ ਨੂੰ ਮਿਲ ਕੇ ਆਏ ਹਾਂ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈਗਾ ਕਿ ਅਸੀਂ ਉਸ ਬੰਦੇ ਨੂੰ ਜਲਦੀ ਤੋਂ ਜਲਦੀ ਅਰੈਸਟ ਕਰਨ ਦੀ ਕਾਰਵਾਈ ਕਰਾਂਗੇ। ਪਰ ਮੈਂ ਫਿਰ ਵੀ ਕਹਿ ਰਹੀ, ਜੇ ਉਹ ਬੰਦਾ ਅਰੈਸਟ ਨਾ ਹੋਇਆ ਤਾਂ ਮੇਰਾ ਧਰਨਾ ਕੰਟੀਨਿਊ ਰਹੇਗਾ। ਮੈਂ ਸਿਰਫ ਸੰਡੇ ਤੱਕ ਵੇਟ ਕਰਨੀ ਹੈ, ਉਹਨੂੰ ਅਰੈਸਟ ਕਰ ਲਿੱਤਾ ਤਾਂ ਠੀਕ ਹੈ, ਨਹੀਂ ਤਾਂ ਮੇਰੇ ਧਰਨਾ ਕੰਟੀਨਿਊ ਹੀ ਰਹੇਗਾ ਜਦ ਤੱਕ ਉਹ ਬੰਦਾ ਅਰੈਸਟ ਨਹੀਂ ਹੋਏਗਾ।
ਨਵੀਂ ਤੋਂ ਨਵੀਂ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ, ਦੇਖਦੇ ਰਹੋ ਯੂਨਾਈਟਿਡ ਪੋਸਟ ਅਤੇ prime uday. ਧੰਨਵਾਦ।